ਆਉਣ ਵਾਲੇ ਦਿਨਾਂ 'ਚ ਬਜਟ ਆਊਗਾ ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ ਤਿੰਨ ਕਮ ਕਹਿ ਕੇ ਚਾਰ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਵੱਧ ਕਰਤੇ ਚਾਰ ਕਹਿ ਕੇ ਤਿੰਨ ਕਰੋਗੇ ਲੋਕ ਕਹਣਗੇ ਕਮੀ ਰਹਿ ਗਈ ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋ ਇਹ ਸੋ ਹੈਲਥ এডਿਕੇਸ਼ਨ ਬਿਜਲੀ ਤੇ ਕੱਲ ਨੂੰ ਇੱਕ ਸ਼ਾਨਦਾਰ ਹੋਰ ਸ਼ੁਰੂਆਤ ਹੋ ਰਹੀ ਹੈ ਕੱਲ ਨੂੰ ਸਾਡੇ ਸਕੂਲ ਆਫ ਫੈਮਿਨਸ ਦਾ ਵੀ ਘਟਨਾ ਹੈ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਪ੍ਰਾਈਵੇਟ ਕੁਝ ਵੀ ਨਹੀਂ ਸ਼ਾਇਦ ਤਾਂ ਨਾ ਹੋਣਾ ਕਿ ਜਿਹਦੇ ਵਿੱਚ स्विਮਿੰਗ ਪੂਲ ਹੈ ਔਰ ਉਹ स्विਮ ਪੂਲ ਕੱਲਾ ਨਾ ਆਉਣ ਵਾਸਤੇ ਆ ਫਨ ਵਾਸਤੇ ਨਹੀਂ ਉਹੋ स्विਮਿੰਗ ਦੇ ਕਲਾਸਾਂ ਲਾਉਣ ਵਾਸਤੇ ਕੁਝ ਲੇਨਸ ਬਣਾਈਆਂ ਗਈਆਂ ਨੇ ਸੋ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਤਰੱਕੀ ਦੇ ਕੰਮ ਹੋਣਗੇ ਉਹ ਤਾਂ ਹੋਣਗੇ ਜੇ ਪਬਲਿਕ ਸਾਡੇ ਤੇ ਵਿਸ਼ਵਾਸ ਕਰ ਰਹੀ ਹੈ ਅਸੀਂ ਤਾਂ ਕਰ ਰਹੇ ਹਾਂ ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗਿਆ ਕਿ ਬੇਰਕਾ ਜਿਹੜਾ ਸਾਡਾ ਦੁੱਧ ਹੈ ਜਾਂ ਬੇਰਕਾ ਦਾ ਘਿਓ ਬੇਰਕਾ ਦੀਆਂ ਪਿੰਨੀਆਂ ਬੇਰਕਾ ਦੀ ਖੀਰ ਬੇਰਕਾ ਦਾ ਪਨੀਰ ਹੁਣ ਦਿੱਲੀ ਦੇ ਵਿੱਚ 150 ਤੋਂ ਵੱਧ ਬੇਰਕਾ ਦੇ ਜਿਹੜੇ ਉਹ ਖੁੱਲਣਗੇ ਜਿਹੜੇ ਬੇਰਕਾ ਦੇ ਜਿਹੜੇ ਬੂਥ ਜਿਹੜੇ ਨੇ ਉਹ ਖੁੱਲਣਗੇ ਕੋਈ ਵੀ ਦਵਾਈ ਪੰਜਾਬ ਦੇ ਵਿੱਚ ਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ ਹਸਪੀਟਲ ਹੈ ਨਹੀਂ ਸਟੋਰ ਚ ਤਾਂ ਡਾਕਟਰ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਜੇ ਕਿਸੇ ਹਸਪੀਟਲ ਚ ਐਕਸਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਉਂਡ ਦੀ ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਈਪ ਕਰ ਲਿਆ ਉਹ ਕਰਕੇ ਦੇਣਗੇ ਐਕਸਰੇ ਸਰਕਾਰ ਉਹਦਾ ਪੈਸਾ ਦੇਊਗੀ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ ਉਹਨਾਂ ਨੂੰ ਐਸਐਚਓ ਨੂੰ ਪਹਿਲੀ ਵਾਰ ਹੋਇਆ ਕਿ ਐਸਐਚਓ ਨੂੰ ਨਵੀਆਂ ਗੱਡੀਆਂ ਮਿਲੀਆਂ ਨਹੀਂ ਤਾਂ ਜਿਹੜੀਆਂ ਐਸਐਚਓ ਕੋਲ ਗੱਡੀਆਂ ਆਉਂਦੀਆਂ ਤਾਂ ਕਸਟ ਆਰਟ ਹੁੰਦੀਆਂ ਉਹ ਉਹ ਜਮਾ ਬਿਲਕੁਲ ਜਦੋਂ ਖਟਾਰਾ ਹੋ ਜਾਂਦੀਆਂ ਸੀ ਉਦੋਂ ਐਸਐਚਓਾਂ ਕੋਲੇ ਆਉਂਦੀਆਂ ਸੀ ਪਰ ਅਸੀਂ ਥੱਲੋਂ ਸ਼ੁਰੂ ਕੀਤਾ ਕਿ ਨਵੀਆਂ ਗੱਡੀਆਂ ਪਹਿਲਾਂ ਐਸਐਚਓ ਨੂੰ ਦਿਓ ਜਿਨ੍ਹਾਂ ਨੇ ਚੇਜ਼ ਕਰਨਾ ਹੈ ਜਿਨ੍ਹਾਂ ਨੇ ਸਮੱਗਲਰ ਫੜਨੇ ਨੇ ਚਾਹੇ ਆਦਮਪੁਰ ਵਾਲੀ ਰੋਡ ਹੋਵੇ ਚਾਹੇ ਆਦਮਪੁਰ ਵਾਲਾ ਓਵਰਪੇਚ ਹੋਵੇ ਚਾਹੇ ਜੰਡਿਆਲੇ ਵਾਲੀ ਰੋਡ ਹੋਵੇ ਬੜਾ ਪਿੰਡ ਤੱਕ ਚਾਹੇ ਨਕੋਦਰ ਦੇ ਵਿੱਚ ਜੱਜਾ ਬੱਚਾ ਹਸਪੀਟਲ ਤੇ ਚਾਹੇ ਇੱਥੋਂ ਦੇ ਜਲੰਧਰ ਸ਼ਹਿਰ ਦੇ ਸੀਵਰੇਜ ਤੇ ਪਾਰਕਾਂ ਦਾ ਪੈਸਾ ਹੋਵੇ 283 ਕਰੋੜ ਰੁਪਇਆ ਜਾਰੀ ਕਰ ਚੁੱਕੇ ਹੋਰ ਇੱਕ ਇੱਕ ਪੈਸੇ ਦਾ ਹਿਸਾਬ ਲੈਣੇ ਆਂ ਅਸੀਂ ਐਦਾਂ ਨਹੀਂ ਕਿ 283 ਕੋਟ ਜਾਰੀ ਕਰਤਾ ਧੰਨਵਾਦ ਜੀ ਤਾੜੀਆਂ ਵੱਜ ਗਈਆਂ ਨੋ ਪੰਜਾਬੀ ਜਿਹੜੇ ਨੇ ਉਹ ਰੋਕਾਂ ਨਾਲ ਰੁਕਦੇ ਨਹੀਂ ਦਰਿਆ ਜਿਹੜੇ ਨੇ ਉਹ ਆਪਣੇ ਰਸਤੇ ਆ ਬਣਾਉਂਦੇ ਨੇ 823 ਆਮ ਆਦਮੀ ਕਲੀਨਿਕ ਹੋ ਗਏ ਜਿੰਨਾ ਚ ਜਿਹੜੇ ਪਹਿਲਾਂ 664 ਸੀਗੇ ਉਹਨਾਂ ਚ ਕੁਛ ਦਿਨ ਪਹਿਲਾਂ ਤੱਕ 1 ਕਰੋੜ ਤੋਂ ਉੱਪਰ ਦੀ ਫੁਟਫਾਲ 1 ਕਰੋੜ ਤੋਂ ਜ਼ਿਆਦਾ ਬੰਦਾ ਆ ਕੇ ਦਵਾਈਆਂ ਲੈ ਕੇ ਜਦਾ ਠੀਕ ਹੋ ਗਿਆ ਜਾਂ ਫਿਰ ਉਹ ਨੂੰ ਵੱਡੇ ਹਸਪਤਲ ਜਾਣ ਦੀ ਲੋੜ ਨਹੀਂ ਪਈ 80 ਤੋਂ ਵੱਧ ਕਿਸਮ ਦੀਆਂ ਦਵਾਈਆਂ ਇੱਥੇ ਪਈਆਂ ਨੇ ਉਹਨੇ ਪੁੱਛ ਕੇ ਆਇਆ ਡਾਕਟਰ ਚੈੱਕਅਪ ਕਰਕੇ ਤੁਹਾਨੂੰ ਦੱਸ ਦਿੰਦਾ ਕਿ ਕੀ ਕੀ ਦਵਾਈਆਂ ਦੀ ਲੋੜ ਹੈ ਇੱਥੋਂ ਹੀ ਦਵਾਈਆਂ ਮਿਲਣਗੀਆਂ ਇੱਕ ਪੇਸ਼ੈਂਟ ਉੱਥੇ ਬੈਠੇ ਸੀ ਉਹ ਕਹਿੰਦੇ ਪਹਿਲਾਂ ਸਾਨੂੰ ਦਾਣਿਸ਼ਮੰਦ ਬਸਤੀ ਜਾਣਾ ਪੈਂਦਾ ਸੀ ਹੁਣ ਸਾਡੇ ਘਰ ਦੇ ਨੇੜੇ ਖੁੱਲ ਗਿਆ ਸੋ ਹਰ ਛੋਟੀ ਜੀ ਬਿਮਾਰੀ ਵਾਸਤੇ ਵੱਡੀਆਂ ਵੱਡੀਆਂ ਲਾਈਨਾਂ 'ਚ ਲੱਗਣਾ ਪੈਂਦਾ ਸੀ ਉੱਥੇ ਦੇ ਜਿਹੜੇ ਜਿਹੜੇ ਵੱਡੇ ਡਾਕਟਰ ਨੇ ਸਿਵਲ ਹਸਪੀਟਲ ਦੇ ਜਾਂ ਡਿਸਪੈਂਸਰੀ ਉਹਨਾਂ ਨੂੰ ਵੀ ਥੋੜਾ ਜਿਹਾ ਟਾਈਮ ਮਿਲ ਜੂਗਾ ਮਰੀਜ਼ ਕਿਉਂਕਿ ਘੱਟ ਮਰੀਜ਼ ਆਉਣਗੇ ਤਾਂ ਇੱਕ ਮਰੀਜ਼ ਤੇ ਜ਼ਿਆਦਾ ਟਾਈਮ ਲਾ ਸਕਣਗੇ ਖਰਾ ਮੌਸਮ ਦੇ ਬਾਵਜੂਦ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਦਾ ਪੰਜਾਬ 'ਚ ਸਵਾਗਤ ਕਰਦੇ ਆ ਕਿ ਉਹ ਆਪਣਾ ਇੱਕ ਛੋਟਾ ਜਿਹਾ ਬੀਜ ਜਿਹੜਾ ਉਹਨੇ ਬੀਜਿਆ ਸੀ ਦਿੱਲੀ ਦੇ ਵਿੱਚ ਉਹ ਪੰਜਾਬ ਦੇ ਵਿੱਚ ਕਿਵੇਂ ਇੱਕ ਬੂਟਾ ਬਣ ਕੇ ਫਲ ਦੇ ਰਿਹਾ ਹੈ ਛਾਂ ਦੇ ਰਿਹਾ ਹੈ ਤੇ ਦਿੱਲੀ 'ਚ ਹਾਲਾਂਕਿ ਇਹਨਾਂ ਕੋਲ ਜਗ੍ਹਾ ਦੀ ਕਮੀ ਹੈ ਪੋਰਟੇਬਲ ਬਣਾਉਣੇ ਪੈ ਰਹੇ ਨੇ ਪਰ ਸਾਡੇ ਕੋਲ ਜਗ੍ਹਾ ਦੀ ਕੋਈ ਕਮੀ ਨਹੀਂ ਤੇ ਅਸੀਂ ਸ਼ਾਨਦਾਰ ਜਿਹੜੇ ਆਮ ਆਦਮੀ ਕਲੀਨਿਕ ਬਣਾ ਰਹੇ ਹਾਂ ਨਾਲ ਦੀ ਨਾਲ ਹਸਪਤਾਲ ਵੀ ਅਪਡੇਟ ਹੋ ਰਹੇ ਆ ਅਸਰ 26 ਜਨਵਰੀ ਤੋਂ ਇਹ ਅਨਾਉਂਸਮੈਂਟ ਤੁਹਾਡੀ ਜਿਵੇਂ ਡਾਇਰੈਕਸ਼ਨ ਹੋਈ ਸੀ ਕਿ ਤੁਸੀਂ ਦਿੱਲੀ ਦੇ ਵਿੱਚ ਕੀਤਾ ਹੋਇਆ ਕੋਈ ਵੀ ਦਵਾਈ ਪੰਜਾਬ ਦੇ ਵਿੱਚ ਐਸ ਐਮਓਜ਼ ਸੀ ਐਮਓਜ਼ ਨੂੰ ਲਿਖਤਾ ਆਰਡਰ ਦੇਤੇ ਕਿ ਤਸੀਲ ਹਸਪਤਾਲ ਹੋਵੇ ਚਾਹੇ ਸਿਵਲ ਹਸਪਤਾਲ ਹੋਵੇ ਕੋਈ ਵੀ ਦਵਾਈ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਡਾਕਟਰ ਬਾਹਰੋਂ ਲਿਖੂਗਾ ਕਿ ਬਾਹਰੋਂ ਲੈ ਕੇ ਆ ਜੇ ਉਹ ਦਵਾਈ ਬਾਹਰੋਂ ਲੈ ਕੇ ਆਉਣੀ ਪੈ ਰਹੀ ਹੈ ਹਸਪੀਟਲ 'ਚ ਹੈ ਨਹੀਂ ਸਟੋਰ 'ਚ ਤਾਂ ਡਾਕਟਰ ਲੈ ਕੇ ਆਊਗਾ ਮਰੀਜ਼ ਨਹੀਂ ਜਾਊਗਾ ਬਾਹਰ ਉੱਥੇ ਹੀ ਐਕਸਰੇ ਉੱਥੇ ਹੀ ਅਲਟਰਾਸਾਉਂਡ ਦੀਆਂ ਮਸ਼ੀਨਾਂ ਲੱਗੀਆਂ ਜੇ ਕਿਸੇ ਹਸਪੀਟਲ 'ਚ ਐਕਸਰੇ ਨਹੀਂ ਹੈਗੀ ਮਸ਼ੀਨ ਜਾਂ ਅਲਟਰਾਸਾਉਂਡ ਦੀ ਤਾਂ ਅਸੀਂ ਪ੍ਰਾਈਵੇਟ ਕਲੀਨਿਕ ਜਿਹੜੇ ਨੇ ਉਹਨਾਂ ਨਾਲ ਟਾਈਪ ਅਪ ਕਰ ਲਿਆ ਉਹ ਕਰਕੇ ਦੇਣਗੇ ਐਕਸਰੇ ਸਰਕਾਰ ਉਹਦਾ ਪੈਸਾ ਦੇਊਗੀ ਲੇਕਿਨ ਪੇਸ਼ੈਂਟ ਦਾ ਕੋਈ ਪੈਸਾ ਨਹੀਂ ਲੱਗੂਗਾ ਸੋ ਹੈਲਥ ਦੇ ਮਾਮਲੇ 'ਚ ਜੋ ਕ੍ਰਾਂਤੀ ਰਾਮਲੀਲਾ ਗਰਾਊਂਡ 'ਚੋਂ ਸ਼ੁਰੂ ਹੋਈ ਸੀ ਉਹ ਅੱਜ ਜਲੰਧਰ ਦੇ ਇਹ ਛੋਟੇ-ਛੋਟੇ ਕਸਬਿਆਂ 'ਚ ਤੇ ਬਸਤੀਆਂ 'ਚ ਪਹੁੰਚ ਗਈ ਆਉਣ ਵਾਲੇ ਦਿਨਾਂ 'ਚ ਹੋਰ ਵੀ ਬਣਦੇ ਰਹਿਣਗੇ ਕਿਉਂਕਿ ਇਹ ਤਾਂ سلسلہ ਨਿਰੰਤਰ ਚੱਲੂ ਰਹੂਗਾ ਜਾਰੀ ਰਹੂਗਾ ਤੇ ਨਾਲ ਨਾਲ ਜਲੰਧਰ ਦੇ ਲੋਕ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ ਹਜੇ 1 ਸਾਲ ਵੀ ਨਹੀਂ ਹੋਇਆ ਜਦੋਂ ਬਾਈ ਇਲੈਕਸ਼ਨ ਸੀ ਤਾਂ ਅਸੀਂ ਵਾਅਦਾ ਕੀਤਾ ਸੀ ਕਿ ਇੱਕ ਮੌਕਾ ਦੇ ਕੇ ਦੇਖੋ ਔਰ ਉਹ ਵੀ 1 ਸਾਲ ਤੋਂ ਘੱਟ ਸਮੇਂ ਲਈ ਤਾਂ ਅਸੀਂ ਤੁਹਾਨੂੰ 1 ਸਾਲ ਤੋਂ ਘੱਟ ਸਮੇਂ 'ਚ ਇੰਨਾ ਕੁਝ ਕਰਕੇ ਦਿਖਾ ਦਾਂਗੇ ਅਗਲੀ ਵਾਰ ਹੱਥ ਬਨ ਕੇ ਫੋਟੋ ਨਹੀਂ ਖਿਚਾਉਣੀ ਪਊਗੀ ਸੋ ਚਾਹੇ ਆਦਮਪੁਰ ਵਾਲੀ ਰੋਡ ਹੋਵੇ ਚਾਹੇ ਆਦਮਪੁਰ ਵਾਲਾ ਓਵਰਪਿਚ ਹੋਵੇ ਚਾਹੇ ਜੰਡਿਆਲੇ ਵਾਲੀ ਰੋਡ ਹੋਵੇ ਬੜਾ ਪਿੰਡ ਤੱਕ ਚਾਹੇ ਨਕੋਦਰ ਦੇ ਵਿੱਚ ਜੱਚਾ ਬੱਚਾ ਹਸਪੀਟਲ ਤਿੰਨ ਚਾਹੇ ਇੱਥੋਂ ਦੇ ਜਲੰਧਰ ਸ਼ਹਿਰ ਦੇ ਸੀਵਰੇਜ ਤੇ ਪਾਰਕਾਂ ਦਾ ਪੈਸਾ ਹੋਵੇ 283 ਕਰੋੜ ਰੁਪਇਆ ਜਾਰੀ ਕਰ ਚੁੱਕਾ ਹਾਂ ਔਰ ਇੱਕ ਇੱਕ ਪੈਸੇ ਦਾ ਹਿਸਾਬ ਲੈਣੇ ਆਂ ਅਸੀਂ ਐਦਾਂ ਨਹੀਂ ਕਿ 283 ਕਰੋੜ ਜਾਰੀ ਕਰਤਾ ਧੰਨਵਾਦ ਜੀ ਤਾੜੀਆਂ ਵੱਜ ਗਈਆਂ ਨੋ ਅਸੀਂ ਹਰ ਰੋਜ਼ ਅਫਸਰਾਂ ਤੋਂ ਫੀਡਬੈਕ ਲੈਣੇ ਆ ਅੱਜ ਕੀ ਹੋਇਆ ਅੱਜ ਕੀ ਬਣ ਗਿਆ ਕੁਆਲਿਟੀ ਕਿਹੜੀ ਹੈ ਕੁਆਲਿਟੀ ਤਾਂ ਨਹੀਂ ਮਾੜੀ ਕਿਉਂਕਿ ਜਲੰਧਰ ਮੀਡੀਆ ਰਾਜਧਾਨੀ ਹੈ ਇੱਥੋਂ ਇੱਥੇ ਕੁਝ ਕੋਈ ਗੱਲ ਲੁਕਦੀ ਨਹੀਂ ਇੱਥੇ ਕੋਈ ਗੱਲ ਛੁਪ ਨਹੀਂ ਸਕਦੀ ਕਿ ਕੋਈ ਕਪੜਾ ਕਰ ਗਿਆ ਜਾਂ ਕੋਈ ਅੰਡਰ ਦਾ ਟੇਬਲ ਕਿਉਂਕਿ ਮੀਡੀਆ ਦੀ ਅੱਖ ਜਿਹੜੀ ਆ ਬਾਜ ਆਖੇ ਇੱਥੇ ਜਲੰਧਰ ਦੇ ਵਿੱਚ ਰਹਿੰਦੀ ਹੈ ਸੋ ਅਸੀਂ ਖੁਸ਼ ਹਾਂ ਇਸ ਗੱਲ ਤੋਂ ਸਾਡੇ ਰਾਜ ਸਭਾ ਦੇ ਐਮਪੀ ਇੱਥੋਂ ਨੇ ਦੋ ਹਰਭਜਨ ਸਿੰਘ ਜੀ ਮਿੱਤਲ ਸਾਹਿਬ ਤੇ ਤੀਜੇ ਨਾਲ ਜਲੰਧਰ ਤੋਂ ਲਾਓ ਉਹਨਾਂ ਨੂੰ ਸਿਚੇਵਾਲ ਸਾਹਿਬ ਤੇ ਚੌਥੇ ਸਾਡੇ ਸੁਸ਼ੀਲ ਰਿੰਕੂ ਜੀ 4 ਐਮਪੀ ਕੋ ਲਗਭਗ ਇੱਕੋ ਸ਼ਹਿਰ ਦੇ ਨੇ ਤਾਂ ਜਿੰਨਾ ਵੀ ਪੈਸਾ ਉੱਥੋਂ ਆਉਂਦਾ ਹੈ 5 ਕਰੋੜ ਰੁਪਏ ਪਰイヤー ਉਹ ਵੀ ਇੱਥੇ ਲੱਗਦਾ ਸਾਡੇ ਸਾਰੇ ਐਮਐਲਏ ਸਹਿਬਾਨ ਜਿੰਨੇ ਵੀ ਜਲੰਧਰ ਸ਼ਹਿਰ ਦੇ ਜਾਲੇਦ ਵਾਲੇ ਦੇ ਨੇ ਤੇ ਉਹਨਾਂ ਦਾ ਵੀ ਜਿੰਨਾ ਪੈਸਾ ਆਊਗਾ ਉਹ ਪੈਸਾ ਪਬਲਿਕ ਤੇ ਲੱਗਦਾ ਹੈ ਹੁਣ ਬਸ ਇੱਕੋ ਹੀ ਰਿਕਵੈਸਟ ਕਰਨ ਆਏ ਆ ਅਸੀਂ ਕਿ ਜੇ 13 ਜ਼ੀਰੋ ਹੋ ਗਿਆ ਇਸ ਵਾਰ ਤੇ ਇਸ ਵਾਰ 10 10 ਸਾਡੇ ਪਹਿਲਾਂ ਹੀ ਨੇ ਜਿਹੜਾ ਰਾਸਵਾਂ ਚ ਤੇ ਦਿੱਲੀ ਤੋਂ ਆ ਜਾਣਗੇ ਹਰਿਆਣੇ ਤੋਂ ਗੁਜਰਾਤ ਤੋਂ ਤਾਂ ਜੇ ਸਾਡੇ ਉੱਥੇ 25 20 25 ਉੱਥੇ ਸਾਡੇ ਬੰਦੇ ਹੋਏ ਤੇ 10 ਰਾਸਵਾਂ ਵਾਲੇ ਵਿੱਚ ਮਿਕਸ ਕਰਕੇ ਤਾਂ ਕੋਈ ਵੀ ਇਹੋ ਜਿਹਾ ਪੈਸਾ ਇੱਕ ਪੈਸਾ ਕਿਸੇ ਸਕੀਮ ਦਾ ਨਹੀਂ ਹੋਊਗਾ ਜਿਹੜਾ ਸੈਂਟਰ ਸਰਕਾਰ ਬਾਇਸ ਛੋ ਕੇ ਰੋਕ ਸਕੇ ਕਿਉਂਕਿ ਬਹੁਤ ਵੱਡੀ ਸਟਰੈਂਥ ਹੁੰਦੀ ਹੈ ਪਾਰਲੀਮੈਂਟ ਚ ਕਿ ਜਦੋਂ ਇੰਨੇ ਬੰਦੇ ਬੋਲਣ ਇਕੱਠੇ ਲਗਾਤਾਰ ਤਾਂ ਸਰਕਾਰ ਤੇ ਦਬਾਅ ਪੈਂਦਾ ਹੈ ਇਸ ਗੱਲ ਦੀ ਗਰੰਟੀ ਅਸੀਂ ਲੈਨੇ ਆਂ ਇੱਕ ਇੱਕ ਪੈਸਾ ਚਾਹੀਏ ਐਨਐਚਐਮ ਦਾ 800 ਕਰੋੜ ਰੁਪਏ ਰੋਕਿਆ ਹੋਇਆ ਹੈ ਆਰਡੀਐਫ ਦਾ 5500 ਕਰੋੜ ਰੁਪਏ ਰੋਕਿਆ ਹੋਇਆ ਹੈ ਸਾਡਾ ਟੋਟਲ 8000 ਕਰੋੜ ਦੇ ਨੇੜੇ ਤੇੜੇ ਪੈਸਾ ਰੋਕਿਆ ਹੋਇਆ ਹੈ ਪਰ ਫਿਰ ਵੀ ਅਸੀਂ ਕਦੇ ਖਜ਼ਾਨਾ ਖਾਲੀ ਨਹੀਂ ਕਹਿੰਦੇ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ ਤੁਸੀਂ ਦੇਖੋਗੇ ਕਿ ਸ਼ਾਨਦਾਰ ਬਜਟ ਪੇਸ਼ ਕਰਾਂਗੇ ਕਿਉਂਕਿ ਅਸੀਂ 2 ਸਾਲ ਦੇ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਸਾਡੀ ਪਾਰਟੀ ਦਾ ਸਾਡੇ ਸੁਪਰੀਮੋ ਦਾ ਅਰਵਿੰਦ ਕੇਜਰੀਵਾਲ ਜੀ ਦਾ ਇਹੀ ਕਹਿਣਾ ਹੈ ਕਿ ਪਾਰਦਰਸ਼ਤਾ ਨਾਲ ਕੰਮ ਕਰੋ ਤਿੰਨ ਕਮ ਕਹਿ ਕੇ ਚਾਰ ਕਰੋਗੇ ਲੋਕ ਸ਼ਾਬਾਸ਼ੀ ਦੇਣਗੇ ਬਦ ਕਰਤੇ ਚਾਰ ਕਹਿ ਕੇ ਤਿੰਨ ਕਰੋਗੇ ਲੋਕ ਕਹਿੰਗੇ ਕਮੀ ਰਹਿ ਗਈ ਸੋ ਇਸ ਕਰਕੇ ਉਹ ਗੱਲ ਅਸੀਂ ਕਹਿੰਦੇ ਹੀ ਨਹੀਂ ਜਿਹੜੀ ਨਾ ਕਰ ਸਕਦੇ ਹੋ ਇਹ ਔਰ ਜਿਹੜੀ ਕਰ ਸਕਦੇ ਆ ਉਹਨੂੰ ਕਹਿੰਨੇ ਆ ਤੇ ਉਹੀ ਕਹਿੰਨੇ ਆ ਜਿਹੜੀ ਕਰ ਸਕਦੇ ਆ ਸੋ ਇਸ ਕਰਕੇ ਅੱਜ ਆਮ ਆਦਮੀ ਕਲੀਨਿਕ ਦਾ ਦੁਕਾਟਨ ਹੋਇਆ ਸ਼ਾਨਦਾਰ ਇਸ ਤਰ੍ਹਾਂ ਦੇ ਬਹੁਤ ਸਾਰੇ ਤੁਹਾਨੂੰ ਗਲੀਆਂ ਚ ਹਰ ਮੈਂ ਅਸੀਂ ਚਾਹੁੰਦੇ ਆ ਕਿ ਕਰੋ ਨਿਕਲੋਂ ਖੱਬੇ ਪਾਸੇ 50 ਮੀਟਰ ਤੇ ਜਾਂ 100 ਮੀਟਰ ਤੇ ਜਾਂ ਸੱਜੇ ਪਾਸੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਹਸਪਤਾਲ ਹੋਵੇ ਜਿੱਥੇ ਜਾ ਕੇ ਤੁਸੀਂ ਦਵਾਈਆਂ ਲੈ ਕੇ ਜੇ ਕੋਈ ਟੈਸਟ ਵੀ ਕਰਾਉਣੇ ਨੇ ਬਲੱਡ ਟੈਸਟ ਇੱਥੇ ਹੋਊਗਾ ਲੈਬੋਰੀ ਤੋਂ ਰਿਪੋਰਟ ਆਊਗੀ ਅਗਲੇ ਦਿਨ ਤੁਹਾਨੂੰ ਫੋਨ ਕਰਕੇ ਬੁਲਾ ਲਿਆ ਜਾਊਗਾ ਤੇ ਨਾਲ ਦੇ ਨਾਲ ਇੱਕ ਫਾਇਦਾ ਸੀਐਮ ਸਾਹਿਬ ਇਹ ਵੀ ਹੋ ਰਿਹਾ ਸਾਨੂੰ ਕਿ ਸਾਰੇ ਕੋਲੇ ਪੰਜਾਬ ਦਾ ਸਾਰੇ ਪੰਜਾਬ ਦਾ ਡਾਟਾ ਆ ਰਿਹਾ ਹੈ ਹੈਲਥ ਦਾ ਕਿ ਕਿਹੜੇ ਇਲਾਕੇ 'ਚ ਕਿਹੜੀ ਬਿਮਾਰੀ ਜ਼ਿਆਦਾ ਫੈਲ ਰਹੀ ਹੈ ਹੈਪਟਾਈਟਸ ਸੀ ਦੇ ਕਿੰਨੇ ਮਰੀਜ਼ ਆ ਰਹੇ ਨੇ ਕਿਹੜੇ ਇਲਾਕੇ 'ਚ ਆ ਰਹੇ ਨੇ ਹਾਈਪਰ ਟੈਨਸ਼ਨ ਦੇ ਕਿੰਨੇ ਆ ਰਹੇ ਨੇ ਬਲੱਡ ਸ਼ੂਗਰ ਦੇ ਕਿੰਨੇ ਆ ਰਹੇ ਨੇ ਬੱਚਿਆਂ ਚ ਕਿਹੜੀ ਬਿਮਾਰੀ ਜ਼ਿਆਦਾ ਹੈ ਕਿਹੜੇ ਇਲਾਕੇ ਚ ਜ਼ਿਆਦਾ ਹੈ ਤਾਂ ਅਸੀਂ ਉਹ ਉਹਦੇ ਨਾਲ ਕੀ ਹੁੰਦਾ ਕਿ ਅਸੀਂ ਉਸ ਇਲਾਕੇ ਚ ਸਪੈਸ਼ਲਿਸਟ ਡਾਕਟਰ ਜਾਂ ਹਸਪੀਟਲ ਬਾਰੇ ਵੀ ਸੋਚ ਸਕਦੇ ਆ ਕਿ ਇਸ ਇਲਾਕੇ 'ਚ ਜੇ ਬਿਮਾਰੀ ਜ਼ਿਆਦਾ ਹੈ ਜਿਵੇਂ ਫਾਜ਼ਿਲਕਾ ਦਾ ਏਰੀਆ ਉਥੇ ਪਾਣੀ ਦਾ ਜਿਹੜਾ ਪ੍ਰੋਬਲਮ ਹੈ ਹੈਵੀ ਮੈਟਲਸ ਨੇ ਪਾਣੀ ਦੇ ਵਿਚਾਰਸੈਨਿਕ ਨੇ ਉਥੇ ਬੱਚਿਆਂ ਨਾਲ ਸੰਬੰਧਤ ਬਹੁਤ ਸਾਰੀਆਂ ਬਿਮਾਰੀਆਂ ਨੇ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਵੀ ਸੀ ਮੈਂ ਰਾਜਨੀਤੀ ਸੀ ਮੈਂ ਉਦੋਂ ਵੀ ਗਿਆ ਸੀ ਦੋਨਾਂ ਨਾਨਕਾ ਤੇਜਾ ਰੇਲਾ ਝੰਗੜ ਪੈਣੀ ਮਹਾਤਮ ਨਗਰ ਉਹ ਪਿੰਡ ਨੇ ਉੱਥੇ ਜੰਮਦੇ ਬੱਚਿਆਂ ਦੇ ਲਗਭਗ ਸਫੈਦ ਵਾਲ ਹੋ ਜਾਂਦੇ ਨੇ ਉੱਥੇ ਲੂਲੇ ਲੰਗੜੇ ਬੱਚੇ ਪੈਦਾ ਹੋਣ ਲੱਗ ਗਏ ਉੱਥੇ ਚਾਈਲਡਲੈਸ ਕਪਲ ਦੀ ਗਿਣਤੀ ਬਹੁਤ ਵਧ ਗਈ ਪਾਣੀ ਬਹੁਤ ਜ਼ਿਆਦਾ ਖਰਾਬ ਹੈ ਸੋ ਅਸੀਂ ਉੱਥੇ ਪਾਣੀ ਦਾ ਵੀ ਹੱਲ ਕਰ ਰਹੇ ਹਾਂ ਭਲਾ ਜੜ ਜੜ ਖਤਮ ਕਰ ਰਹੇ ਹਾਂ ਜਿਹਦੇ ਕਰਕੇ ਨਾਲ ਨਾਲ ਉੱਥੇ ਹਸਪਤਾਲ ਵੀ ਉਸ ਤਰ੍ਹਾਂ ਦੇ ਅਸੀਂ ਖੋਲ੍ਹਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਇਲਾਕਾ ਇਹ ਨਾ ਸਮਝੇ ਮੈਂ ਟੇਲ ਤੇ ਆ ਜਾਂ ਮੈਂ ਬੈਕਵਰਡ ਆ ਜਾਂ ਮੈਂ ਪਛੜਿਆ ਹੋਇਆ ਹਾਂ ਸੋ ਹੈਲਥ ਐਜੂਕੇਸ਼ਨ ਬਿਜਲੀ ਤੇ ਕੱਲ ਨੂੰ ਇੱਕ ਸ਼ਾਨਦਾਰ ਹੋਰ ਸ਼ੁਰੂਆਤ ਹੋ ਰਹੀ ਹੈ ਕੱਲ ਨੂੰ ਸਾਡੇ ਸਕੂਲ ਆਫ ਐਮੀਨੈਂਸ ਵੀ ਸਾਨੂੰ ਜਿਹੜੇ ਨੇ ਉਹ ਕੱਲ ਨੂੰ ਸਕੂਲ ਆਫ ਐਮੀਨੈਂਸ ਦਾ ਵੀ ਘਟਨਾ ਹੈ ਲੁਧਿਆਣੇ ਚ ਇੰਦਰਾਪੁਰੀ ਚ ਬਿਲਕੁਲ ਗਰੀਬ ਵਸਤੀ ਹੈ ਇੰਦਰਾਪੁਰੀ ਉੱਥੇ ਘਟਨਾ ਹੋ ਰਿਹਾ ਔਰ ਪੰਜਾਬ ਦਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਪ੍ਰਾਈਵੇਟ ਚ ਵੀ ਨਹੀਂ ਸ਼ਾਇਦ ਐਦਾਂ ਦਾ ਹੋਣਾ ਕਿ ਜਿਹਦੇ ਵਿੱਚ स्विਮਿੰਗ ਪੂਲ ਹੈ ਔਰ ਉਹ स्विਮਿੰਗ ਪੂਲ ਕੱਲਣਾ ਹੋਣ ਵਾਸਤੇ ਆ ਫਨ ਵਾਸਤੇ ਨਹੀਂ ਉਹੋ स्विਮਿੰਗ ਦੇ ਕਲਾਸਾ ਲਾਉਣ ਵਾਸਤੇ ਉਹਦੇ ਲੇਨਸ ਬਣਾਈਆਂ ਗਈਆਂ ਨੇ ਸੋ ਆਉਣ ਵਾਲੇ ਦਿਨਾਂ ਚ ਹੋਰ ਬਹੁਤ ਸਾਰੇ ਤਰੱਕੀ ਦੇ ਕੰਮ ਹੋਣਗੇ ਉਹ ਤਾਂ ਹੋਣਗੇ ਜੇ ਪਬਲਿਕ ਸਾਡੇ ਤੇ ਵਿਸ਼ਵਾਸ ਕਰ ਰਹੀ ਹੈ ਅਸੀਂ ਤਾਂ ਕਰ ਰਹੇ ਹਾਂ ਸਾਨੂੰ ਵੀ ਹੌਸਲਾ ਉਦੋਂ ਹੁੰਦਾ ਜਦੋਂ ਲੋਕ ਸਾਡੇ ਤੇ ਵਿਸ਼ਵਾਸ ਕਰ ਰਹੇ ਨੇ ਔਰ ਜਿਸ ਤਰੀਕੇ ਦਾ ਪਿਆਰ ਮਿਲ ਰਿਹਾ ਹੈ ਆਉਣ ਵਾਲੇ ਦਿਨਾਂ 'ਚ ਵੀ ਜਿਸ ਤਰੀਕੇ ਦਾ ਲੋਕ ਕਹਿ ਰਹੇ ਨੇ ਕਿ ਭਰਤੀਆਂ ਹੋ ਰਹੀਆਂ ਨੇ, ਹਰ ਰੋਜ਼ ਨੌਕਰੀਆਂ ਮਿਲ ਰਹੀਆਂ ਨੇ, ਹਰ ਰੋਜ਼ ਕੋਈ ਨਾ ਕੋਈ ਖੁਸ਼ੀ ਦਾ ਸਮਾਗਮ ਹੁੰਦਾ ਹੈ ਪੁਲਿਸ ਨੂੰ ਅਸੀਂ ਅਪਡੇਟ ਕਰ ਰਹੇ ਹਾਂ। ਉਹਨਾਂ ਨੂੰ ਐਸਐਚਓ ਨੂੰ ਪਹਿਲੀ ਵਾਰ ਹੋਇਆ ਕਿ ਪਹਿਲੇ ਸਚੋ ਨੂੰ ਨਵੀਆਂ ਗੱਡੀਆਂ ਮਿਲੀਆਂ। ਨਹੀਂ ਤਾਂ ਜਿਹੜੀਆਂ ਐਸਐਚਓ ਕੋਲ ਗੱਡੀਆਂ ਆਉਂਦੀਆਂ ਤਾਂ ਕਸਟਾਰਟ ਹੁੰਦੀਆਂ ਉਹ ਉਹ ਜਮਾ ਬਿਲਕੁਲ ਜਦੋਂ ਖਟਾਰਾ ਹੋ ਜਾਂਦੀਆਂ ਸੀ ਉਦੋਂ ਐਸਐਚਓ ਕੋਲੇ ਆਉਂਦੀਆਂ ਸੀ। ਪਰ ਅਸੀਂ ਥੱਲੋਂ ਸ਼ੁਰੂ ਕੀਤਾ ਕਿ ਨਵੀਆਂ ਗੱਡੀਆਂ ਪਹਿਲਾਂ ਐਸਐਚਓ ਨੂੰ ਦਿਓ ਜਿਨ੍ਹਾਂ ਨੇ ਚੇਜ਼ ਕਰਨਾ ਹੈ, ਜਿਨ੍ਹਾਂ ਨੇ ਸਮਗਲਰ ਫੜਨੇ ਨੇ, ਜ ਬੈਡ 엘ਿਮੈਂਟਸ ਨੂੰ ਉਹਨਾਂ ਦਾ ਪਿੱਛਾ ਕਰਨਾ ਹੈ ਸੋ ਬਹੁਤ ਹੀ ਵਿਜ਼ਨ ਨਾਲ ਚੱਲ ਰਹੇ ਆਂ ਔਰ ਵਿਜ਼ਨ ਵੀ ਦਿੱਲੀ ਤੇ ਪੰਜਾਬ ਦਾ ਵਿਜ਼ਨ ਇਕੱਠਾ ਕਰ ਮਿਲਾ ਕੇ ਚੱਲਦੇ ਆਂ ਅਸੀਂ ਦਿੱਲੀ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਹੈ ਜੋ ਦਿੱਲੀ ਨੇ ਨੌਲੇਜ ਲਈ ਜੋ ਦਿੱਲੀ ਨੇ ਤਜਰਬਾ ਕੀਤਾ ਜੇ ਮਾੜਾ ਤਜਰਬਾ ਹੋਇਆ ਤਾਂ ਦਿੱਲੀ ਕਹਿੰਦੀ ਕਿ ਓਕੇ ਇੱਥੇ ਮਾੜਾ ਹੋ ਗਿਆ ਪੰਜਾਬ 'ਚ ਨਾ ਹੋਵੇ ਸੋ ਅਸੀਂ ਉਸ ਤੋਂ ਵੀ ਬੈਟਰ ਜ਼ਿਆਦਾ ਕਰਦੇ ਆਂ ਫਿਰ ਪਿਛਲੇ ਦਿਨੀ 베ਰਕਾ ਦਾ ਵੀ ਹੋਇਆ ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗਿਆ ਕਿ 베ਰਕਾ ਜਿਹੜਾ ਸਾਡਾ ਦੁੱਧ ਹੈ ਜਾਂ ਬੇਰਕਾ ਦਾ ਕਿਓ ਬੇਰਕਾ ਦੀਆਂ ਪਿੰਨੀਆਂ ਬੇਰਕਾ ਦੀ ਖੀਰ ਬੇਰਕਾ ਦਾ ਪਨੀਰ ਹੁਣ ਦਿੱਲੀ ਦੇ ਵਿੱਚ 750 ਤੋਂ ਵੱਧ ਬੇਰਕਾ ਦੇ ਜਿਹੜੇ ਉਹ ਖੁੱਲਣਗੇ ਜਿਹੜੇ ਬੇਰਕਾ ਦੇ ਜਿਹੜੇ ਬੂਥ ਜਿਹੜੇ ਨੇ ਉਹ ਖੁੱਲਣਗੇ ਔਰ ਨਾਬਾ ਹਾਊਸ ਦੇ ਵਿੱਚ ਅਸੀਂ ਹੈੱਡ ਆਫਿਸ ਬਣਾਤਾ ਔਰ ਦਿੱਲੀ ਸਰਕਾਰ ਨੇ ਐਮ ਐ ਐਮ ਸੀ ਡੀ ਕਿਉਂਕਿ ਦਿੱਲੀ ਆਮਾਦੀ ਪਾਰਟੀ ਕੋਲ ਹੀ ਹੈ ਐਮ ਸੀ ਡੀ ਨੇ ਇਹ ਲਿਖਤੀ ਰੂਪ ਦੇ ਵਿੱਚ ਇਹ ਇਜਾਜ਼ਤ ਦਿੱਤੀ ਕਿ ਤੁਸੀਂ 500 150 ਜਿੰਨੇ ਵੀ ਤੁਸੀਂ ਕਰਨਾ ਚਾਹੁੰਦੇ ਹੋ ਪੰਜਾਬ ਦਾ ਦੁੱਧ ਜਿਹੜਾ ਉਹ ਦਿੱਲੀ ਦੇ ਚਾਹ ਦੇ ਕੱਪਾਂ ਦੇ ਵਿੱਚ ਔਰ ਪੰਜਾਬ ਦਾ ਦੁੱਧ ਜਿਹੜਾ ਉਹ ਪੰਜਾਬ ਦੀਆਂ ਪਿੰਨੀਆਂ ਪੰਜਾਬ ਦਾ ਖੋਆ ਪੰਜਾਬ ਦਾ ਪਨੀਰ ਉਹ ਦਿੱਲੀ ਦੇ ਵਿਆਹਾਂ ਸ਼ਾਦੀਆਂ ਸਮਾਗਮਾਂ 'ਚ ਸ਼ਾਮਲ ਹੋਊਗਾ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਬਣਿਆ ਜਦੋਂ ਅਰਵਿੰਦ ਕੇਜਰੀਵਾਲ ਜੀ ਜਿਹਨੇ ਜਿਹੜੇ ਕਿ ਰਾਜਨੀਤੀ ਦੇ ਵਿੱਚ ਇਸ ਵਕਤ ਇੱਕ ਕ੍ਰਾਂਤੀ ਦੇ ਰੂਪ ਦੇ ਵਿੱਚ ਦੇਖੇ ਜਾਂਦੇ ਨੇ ਦੇਸ਼ ਦੇ ਵਿੱਚ ਕਿ ਜੋ ਨਵਾਂ ਕਰਨਾ ਹੈ ਬਹੁਤ ਸਾਰੀਆਂ ਪਾਰਟੀਆਂ ਨੇ ਇਹਨਾਂ ਕਰਕੇ ਏਜੰਡੇ ਬਦਲਦੇ ਆਪਦੇ ਮੈਨੀਫੈਸਟੋ ਬਦਲਦੇ ਉਹ ਹਸਪਤਾਲਾਂ ਦੀ ਸਕੂਲਾਂ ਦੀ ਗੱਲ ਕਰਨ ਲੱਗ ਗਏ ਪਹਿਲਾਂ ਨਹੀਂ ਕਰਦੇ ਸੀ ਇੱਥੋਂ ਤੱਕ ਕਿ ਅਰਵਿੰਦ ਕੇਜਰੀਵਾਲ ਜੀ ਨੇ ਕਹਿਆ ਸੀ ਸਾਡੀਆਂ ਗਰੰਟੀਆਂ ਨੇ ਪਹਿਲਾਂ ਉਹਨਾਂ ਦਾ ਸੰਕਲਪ ਪੱਤਰ ਹੁੰਦਾ ਸੀ ਘੋਸ਼ਣਾ ਪੱਤਰ ਹੁੰਦਾ ਸੀ ਹੁਣ ਉਹ ਵੀ ਕਹਿਣ ਲੱਗ ਗਏ ਮੋਦੀ ਕੀ ਗਰੰਟੀ ਅੱਜ ਕਾ ਚਲੋ ਕੋਈ ਗੱਲ ਨਹੀਂ ਸਾਡੇ ਤੋਂ ਸਿੱਖ ਲਓ ਪਰ ਸਿੱਖ ਤਾਂ ਲੋ ਕੋਈ ਚੱਜ ਦੀ ਗੱਲ ਕੋਈ ਕੰਮ ਤਾਂ ਕਰ ਦਿਓ ਜਦੋਂ ਵੱਜਣ ਲੱਗੀਆਂ ਖਤਰ ਦੀਆਂ ਘੰਟੀਆਂ ਉਦੋਂ ਮੋਦੀ ਨੂੰ ਯਾਦ ਆ ਗਈਆਂ ਕਿਹੜੀ ਵਾਲੀਆਂ ਗਾਰੰਟੀਆਂ